ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਉਣੇ, ਇੱਕ ਗਾਂ ਤੇ ਇੱਕ ਮੱਝ, ਤੋਕੜਾ ਗੱਬਣਾ ਤੁਹਾਨੂੰ ਦਿਖਾਉਣੀਆਂ। ਬਾਕੀ ਸੂਈਆਂ ਵਾ, ਆਪਣਾ ਇੱਥੇ ਆ ਕੇ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਪਾਸ ਕਰਕੇ ਖੜੋ ਤੇ ਗੱਬਣਾ ਵੀ ਆਪਣੀਆਂ ਜ਼ਰੂਰ ਜਾ ਕੇ ਚੈੱਕ ਕਰਵਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸ੍ਰੀ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9945494925।
ਅੱਜ ਤੋਕੜਾ ਗੱਬਣਾ ਹੀ ਆ?
ਆਹ ਤੋਕੜਾ ਗੱਭਣਾ ਹਰਪ੍ਰੀਤ ਜੀ।
ਤੇ ਆ ਮੱਝ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਹਰਪ੍ਰੀਤ ਜੀ ਕੱਲ੍ਹ 6 ਮਹੀਨੇ ਦੀ ਸ਼ਮੀ ਚੈੱਕ ਪਾਸ ਨਿਕਲੀ ਆ।
ਅੱਛਾ, 6 ਮਹੀਨੇ ਚੈੱਕ ਪਾਸ।
ਹਾਂ, 6 ਮਹੀਨਿਆਂ ਤੋਂ ਮੰਨ ਲਓ 2-3 ਉੱਤੇ ਹੋਣਗੇ, ਘੱਟ ਨਹੀਂ ਹੁੰਦੇ।
ਠੀਕ ਆ।
ਹਾਂ ਹਾਂ।
ਤੇ ਦੁੱਧ?
ਦੁੱਧ ਹਰ ਜੀ ਅੱਠੀ ਪੈਰੀ ਮਿਲਦੀ ਏ, 6 ਕਿਲੋ ਦੁੱਧ ਜੀ।
ਅੱਛਾ ਅੱਛਾ, ਇੱਕੋ ਟਾਈਮ ਮਿਲਦੀ ਹੈ।
ਹਾਂ, ਸ਼ਾਮਾਂ ਦੇ ਟਾਈਮ ਨੂੰ ਮਿਲਦੀ ਜੇ। ਹਾਂ, ਇੱਕੋ ਟਾਈਮ, ਕੋਈ ਟੀਕਾ ਤੇ ਕੋਈ ਪਹਾੜਾ ਨਹੀਂ ਪਾਉਣਾ।
ਠੀਕ ਆ।
ਹਾਂ,
ਤੇ ਜੇ ਕਿਸੇ ਨੇ ਚਲੋ ਦੋਵੇਂ ਟਾਈਮ ਕਰਨੀ ਤਾਂ ਆਪਣਾ ਇੱਕ ਟਾਈਮ ਟੀਕਾ ਵੀ ਲਾ ਸਕਦਾ ਨਾ।
ਹੁਣ ਹਰਪ੍ਰੀਤ ਜੀ ਸੋਕਣਾ ਦਿਨ ਕਿਹੜੇ ਰਹਿ ਗਏ ਆਪਣੇ, ਮੰਨ ਲਾ ਵੀ ਆਹੋ, ਹੁਣ 3 ਮਹੀਨਿਆਂ ਨੂੰ ਤੇ ਸੋਖਣਾ ਇਹਨੇ, 3.5 ਨੂੰ ਸੂਬਣਾ ਇਹਨੇ।
ਆਹੋ, ਹੁਣ ਟਾਈਮ ਹੀ ਥੋੜਾ ਰਹਿ ਗਿਆ ਵਾ। ਤਿੰਨਾਂ ਚੌਂ ਨੂੰ ਸੂ ਪੈਣਾ ਹਨਾ, ਚੌਂ ਨੂੰ।
ਆਹੋ।
ਤੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ ਇਹਨੂੰ?
ਹਰ ਜੀ ਘਰ ਵਾਲਿਆਂ ਦੇ ਵੀ 12-13 ਕਿਲੋ ਖੁੱਲਾ ਡੁੱਲਾ ਅਸੀਂ ਦੁੱਧ ਬੱਚੇ ਨੂੰ ਪਿਆ ਕੇ ਦਿਨ ਛੱਡਦੇ ਰਹੇ ਹਾਂ, ਚੋਂਦੇ ਰਹੇ।
ਤੋਲੋ, ਉਹ ਤੋਰੋ ਫਿਰ ਇਹਨੂੰ। ਬਾਕੀ ਹੁਣ ਇੱਕੋ ਟਾਈਮ ਦੁੱਧ ਕਹਿੰਦੇ ਦਿੰਦੀ ਆ, 5-6 ਕਿਲੋ ਕਹਿੰਦੇ ਹੈਗਾ। ਥਣ ਵੀ ਇਹਦੇ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਲਾਗੇ ਤੋਂ। ਆਹ ਦੇਖ ਸਕਦੇ ਥਣ ਇਹਦੇ। ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਰੁਪਈਏ ਦਾ 65,000 ਰੁਪਈਆ।
65,000 ਤੇ ਜ਼ਿਆਦਾ ਨਹੀਂ ਜੀ।
ਨਹੀਂ ਚੰਗਾ ਜੀ, ਮੰਨ ਲਓ ਵੀ ਗਰਮੀਆਂ ਚੜੇ ਫੇਰ ਮੱਝ ਸੂ ਪੈਣੀ ਆ।
ਉਹ ਤੇ ਗੱਲ ਤਾਂ ਇਹ ਆ ਵੀ ਇਹਨੇ ਹੁਣ ਸਿਆਲ ਵੀ ਦੁੱਧ ਚਵਾਈ ਜਾਣਾ ਤੇ ਗਰਮੀਆਂ 'ਚ ਫੇਰ ਸੱਜਰ।
ਹਾਂ, ਸਿਆਲ ਵੀ ਦੇਈ ਜਾਣਾ। ਗਰਮੀਆਂ ਫੇਰ ਸੱਜਣ ਜੀ, ਗਰਮੀਆਂ ਤੁਹਾਨੂੰ ਪਤਾ ਉਦਾਂ ਮੱਝ ਦੀ ਤੇਥ ਹੋ ਜਾਂਦੀ।
ਤੇਜ਼ੀ ਹੋ ਜਾਂਦੀ ਥੋੜੀ।
ਹਾਂ, ਜਿਹੜੀ ਇਹੋ ਮੱਝ ਜਿਹੜੀ ਮੁੜ ਕੇ ਮਿਲਣੀ ਆ ਮੰਨ ਲਓ ਵੀ 80 85 90 ਦੀ ਮਿਲਣੀ ਆ।
ਯੈਸ ਨੋ ਕਰੋ ਫਿਰ।
ਤੁਸੀਂ ਦੱਸ ਦਿਓ ਰਵੀ ਜੀ।
ਆਪ ਹੀ ਕਰ ਦਿਓ, ਲੋਹੜੀ ਆਈ ਆ ਹੁਣ।
2000 ਛੱਡ ਦਿੰਦੇ ਰਵੀ ਜੀ।
ਦੋ ਨਾ ਛੱਡੋ, ਪੂਰਾ ਪੰਜ ਹੀ ਛੱਡੋ, 60 ਦੀ ਦੇ ਦਈਏ।
ਹਾਂਜੀ, ਦੇ ਦਾਂਗੇ ਰਵੀ ਜੀ।
ਪਹੁੰਚ ਵਿੱਚ 100 ਕਿਲੋਮੀਟਰ ਤੱਕ।
ਹਾਂ, ਪਹੁੰਚ ਵਿੱਚ ਹੈ 20-100 ਕਿਲੋਮੀਟਰ ਤੱਕ, ਪਰ ਹੈਗੀ ਆ ਵੀ ਚੰਗੀ ਆ, ਪਰ ਮੈਂ ਚੜੇ ਗਰਮੀਆਂ ਫੇਰ ਸੁਣਾ ਸਿਆਲ ਦੁੱਧ ਦੇਈ ਜਾਣਾ ਨਾ ਕਰਮ ਵਾਲੀ ਨੇ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਗਾਂ ਜੇ?
ਇਹ ਕਾਂ ਥੱਲੇ ਹਰਵੀ ਦੁੱਧ ਇਹਨਾਂ ਘਟਾਇਆ ਟਾਈਮ 10 ਕਿਲੋ ਦੁੱਧ ਹੋਊ ਥੱਲੇ।
ਅੱਛਾ, 10 ਕਿਲੋ ਹੈਗਾ ਪੱਕਾ ਦੁੱਧ?
ਹਾਂ, 10 ਕਿਲੋ ਖੁੱਲਾ ਡੁੱਲਾ ਮੇਰੇ ਘਰ ਜਿੱਦਾਂ ਮਰਜ਼ੀ ਕੋਈ 2 ਜਾਂ 3 ਡੰਗ ਚੋਵੇ, ਠੀਕ ਆ।
ਹਾਂਜੀ ਹਾਂਜੀ।
ਤੇ ਦੂਜੀ ਗੱਲ ਇਹ ਵੀ 2 ਮਹੀਨਿਆਂ ਤੋਂ ਘੱਟ ਆ ਇਹ।
ਅੱਛਾ,
ਹਾਂ, ਮੰਨ ਲਾ ਡਾਕਟਰ ਨੇ ਕਿਹਾ ਵੀ ਮੰਨ ਲਾ ਵੀ 90% ਗਾਂ ਸੂਣ ਵਾਲੀ ਆ, ਪੂਰੀ ਘੱਟ ਹੀ ਨਾ 2 ਮਹੀਨਿਆਂ ਤੋਂ, ਤੇ ਪਰ ਨਿਕਲਣੀ ਸੂਣ ਵਾਲੀ ਆ ਰੁਪਈ ਜੀ।
ਮਤਲਬ ਇਹ ਪੂਰੀ ਚੈੱਕ ਪਾਸ ਨੇ। ਅੱਛਾ ਅੱਛਾ, ਤੇ ਪਰ ਇਹਦੀ ਚੈੱਕ ਪਾਸ ਦੀ ਪੂਰੀ ਗਰੰਟੀ ਨਹੀਂ ਹੈ ਹਨਾ?
ਹਾਂ, ਪੂਰੀ ਗਾਰੰਟੀ ਨਹੀਂ ਆ ਮੰਨ ਲਓ। ਹਾਂ ਹਾਂ, ਆਪਣੇ ਹਿਸਾਬ ਨਾਲ ਲਾਏ ਗਿਆ ਜੀ, ਪਰ ਦੁੱਧ ਹਰ ਜੀ 20 ਕਿਲੋ ਦਿੰਦੀ ਜੀ ਸੱਜਰ, ਪੂਰੀ ਜੰਮੀ ਪਲੀ ਆ।
ਠੀਕ ਹੈ, ਇਹ ਕੋਈ ਆਪਣਾ ਉਸ ਹਿਸਾਬ ਨਾਲ ਵੇਖ ਕੇ ਖੜੋ। ਤੋਰੋ ਫਿਰ ਇਹਨੂੰ। 10 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ। ਆਹ ਥਣ ਦੇਖ ਸਕਦੇ ਤੇ ਆਪਾਂ ਲਾਗੇ ਤੋਂ।
ਹੈਗੀ ਠੰਡੀ ਧੀਰੀ ਹਰਪੀ ਜੀ।
ਥਣ ਪੂਰੇ ਜੀ ਉਤਰਾ ਵੀਰ ਜੀ, ਕੋਈ ਵਾਧ ਘਾਟ ਤੇ ਨਹੀਂ ਆ?
ਹਾਂ, ਪੂਰੇ ਪੂਰੇ ਜੀ ਪੂਰੇ। ਨਾ ਨਾ ਨਾ, ਕੋਈ ਬਾਤ ਘਾਟ ਨਹੀਂ ਹਰਪੀ, ਥਾਣੇ ਗਰੰਟੀ ਹੋਊਗੀ।
ਦੇ ਦਾ ਮੁੱਲ
ਮੁੱਲ ਹਰਪੀ ਜੀ ਇਹਦਾ 40,000 ਆ।
40,000।
ਹਾਂਜੀ, ਅਗਰ ਤੁਸੀਂ ਦੱਸ ਦਿਓ ਰਵੀ ਜੀ।
ਕੀ ਗੱਲ ਲੋੜੀ ਕੱਲੀ ਇਹਦੇ ਸਿਰ ਤੋਂ ਬਣਾਉਣੀ ਆ?
ਨਹੀਂ ਨਹੀਂ, ਇਹਦੇ ਸਿਰ ਤੇ ਨਹੀਂ ਰਵੀ ਬਣਾਉਣੀ, ਤੁਸੀਂ ਦੱਸ ਦਿਓ ਰਵੀ ਜੀ।
ਇਹ ਫਿਰ ਕਰੀਏ ਕੋਈ ਜਾਇਜ਼ ਜਿਹਾ, ਆਪ ਹੀ ਕਰੋ।
ਇਹ ਯਾਰ ਰਵੀ ਜੀ ਆਪਾਂ ਹਾਂ ਨਾ ਜਿਹੜੀ ਦਵਾਂਗੇ ਪੂਰੇ 25,000 ਦੀ ਪਹੁੰਚ ਕਰਾਂਗੇ।
ਅੱਛਾ, 25,000 ਦੀ ਪਹੁੰਚ।
ਹਾਂ, 25,000 ਦੀ ਪਹੁੰਚ ਕਰਾਂਗੇ ਰਵੀ ਜੀ।
ਠੀਕ ਆ, ਅੱਗੇ ਤੇ।
ਹਾਂ, ਵੈੜ ਵੀ ਚੰਗੀ ਹੈ ਰਵੀ, ਦੁੱਧ ਸੱਜਰ 20 ਕਿਲੋ ਦਿੰਦੀ ਜੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ।
ਚਲੋ ਬਾਕੀ ਇਹ ਆ ਵੀ ਚਲੋ ਦੁੱਧ ਦੀ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ।
ਹਾਂ, ਦੁੱਧ ਹਰਪੀ ਘਰ ਆਪ ਮੇਰੇ ਕੋਲ 2-3 ਡਾਂਗੇ ਚੋ ਗਿਆ, ਤੁਹਾਨੂੰ ਪਤਾ ਰੋਜ਼ ਦਾ ਮਾਲ ਵੇਚਣ ਦਾ, ਪਰ ਆਪਾਂ ਲਾਮੇ ਵਾਲਾ ਕੰਮ ਕਰਦੇ ਨਹੀਂ ਆਪਾਂ ਹਰਪੀ ਜੀ, ਜਿੰਨਾ ਹੋਵੇ ਉਹਨਾਂ ਕਿਲੋ ਖੰਡ ਦੀ ਸਹੁੰ ਤੇ ਆਪਾਂ ਦੇ ਨਹੀਂ ਸਕਦੇ।
ਠੀਕ ਹੈ ਜੀ। ਬਾਕੀ ਇਹ ਆ ਵੀ ਇੱਥੋਂ ਵੇਖ ਚਾਖ ਕੇ ਖੜੇ, ਸਾਹ ਵਾਲੀਆਂ ਚੀਜ਼ਾਂ ਵਾ, ਕੁਦਰਤੀ ਕੋਈ ਪਤਾ ਨਹੀਂ ਹੁੰਦਾ, ਤੇ ਆਪਣੀ ਸਮਝ ਨਾਲ ਵੇਖ ਕੇ ਖੜੇ।
ਹਾਂ, ਸਾਹ ਵਾਲੀਆਂ ਚੀਜ਼ਾਂ। ਹਾਂਜੀ ਹਾਂਜੀ। ਹਾਂ, ਕਿਲੋ ਮੰਨ ਲਾ ਹਰਪੀ ਕਿਲੋ ਵੱਧ ਹੋ ਗਿਆ, ਕਿਲੋ ਘੱਟ ਹੋ ਗਿਆ, ਇਹ ਥੋੜਾ ਵੀ ਇਹ 10 ਦੱਸਿਆ ਤੇ ਨਿਕਲੂ 5 ਜਾ ਕੇ, ਉਹ ਕੰਮ ਨਹੀਂ ਹੈਗਾ।
ਠੀਕ ਹੈ ਜੀ। ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ, ਠੀਕ ਹੈ।